ਆਹ ਦੇਖੋ ਬਈ, ਚੱਕਤੀ ਚੱਕੀ, ਪੂਰੀ ਸਫਾਈ ਕਰ ਰਹੇ ਆ ਇਹਦੀ ਆਪਾਂ। ਐਵੇਂ ਰੇਤਾ ਨਿਕਲ ਜਾਂਦਾ, ਇੱਧਰ ਸਾਈਡ ਤੇ ਕੱਢਤਾ ਬਈ ਸਾਰਾ। ਆਹ ਦੇਖੋ। ਸਤਿ ਸ਼੍ਰੀ ਅਕਾਲ। ਆਹ ਦੇਖੋ ਬਈ, ਰੈਡੀ ਹੋ ਗਿਆ ਬਣ ਕੇ ਸਾਰਾ, ਦਲਤਾ ਬੇਬੇ ਨੇ, ਆ ਸਾਈਡਾਂ ਤੇ ਹੋ ਗਿਆ ਸਾਰਾ। ਆਹ ਦੇਖੋ, ਇੱਧਰ ਫੁੱਲ ਡੱਕ ਗਿਆ। ਲਓ ਬਈ, ਆ ਗਏ ਵਾਲੀਬਾਲ ਖੇਡਣ। ਐ ਨਹੀਂ ਇੰਨਾ ਸਮਾਨ ਲੈ ਕੇ ਜਾਂਦਾ, ਕੌਣ ਜਾਂਦਾ ਹੁੰਦਾ ਨਾਨਕੇ ਇੰਨਾ ਇੰਨਾ ਸਮਾਨ ਲੈ ਕੇ?
ਮੰਮੀ, ਮੰਮੀ ਕਰੇ ਨੇ ਇਹਦੇ ਪੈਕ।
ਇੰਨਾ ਸਮਾਨ ਹੁੰਦਾ, ਇੰਨੇ ਬੈਗ ਹੁੰਦੇ ਨੇਗੇ। ਮਹੀਨਾ ਲਾਣ ਜਾ ਰਹੇ ਹੋ, ਦਿਨ ਤਾਂ ਤੁਸੀਂ ਨੇ ਦੋ ਲਾ ਕੇ ਆਉਣੇ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਵਲੌਗ ਦੀ ਸਟਾਰਟਿੰਗ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਿਖਾਉਂਦੇ ਆ ਬਾਈ ਤੁਹਾਨੂੰ ਆਪਣੀ ਚੱਕੀ ਚੱਲਦੀ। ਤੁਹਾਨੂੰ ਕਹਿੰਦੇ ਨਾ ਵੀ ਚੱਕੀ ਚੱਲਦੀ ਦਿਖਾਵਾਂਗੇ, ਉਹ ਦਿਖਾਉਂਦੇ ਆ ਅੱਜ ਤੁਹਾਨੂੰ। ਉਹ ਲੱਗ ਰਹੀ ਹੈ ਬੇਬੇ। ਆਹ ਦੇਖੋ ਬਾਈ, ਇੱਧਰ ਕਣਕ ਭੁੰਨ ਰਹੇ ਆਂਗੇ, ਇੱਧਰ ਬੇਬੇ ਚੱਕੀ ਨੂੰ ਸਾਫ਼ ਕਰ ਰਹੀ ਹੈਗੀ। ਇਹ 'ਚ ਨਾ ਥੋੜੀ ਜਿਹੀ ਕਣਕ ਚੱਕ ਕੇ ਇਹ 'ਚ ਪਾ ਦਿੰਦੇ ਨੇ, ਫਿਰ ਇਹਨੂੰ ਘੁਮਾ ਕੇ ਅੰਦਰੋਂ ਰੇਤਾ ਰੂਤਾ ਸਾਰਾ ਐਵੇਂ ਸਾਈਡ ਤੇ ਨਿਕਲ ਜਾਂਦਾ ਹੈਗਾ। ਤੇ ਫਿਰ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਦਲੀਆ ਦਲਾਂਗੇ। ਇੱਧਰ ਕਣਕ ਭੁੰਨੀ ਜਾ ਰਹੀ ਹੈ, ਇੱਧਰ ਹਲੇ ਚੱਕੀ ਸਾਫ਼ ਹੋ ਰਹੀ ਹੈ। ਫਿਰ ਜਦ ਦਲਣਗੇ ਤੁਹਾਨੂੰ ਉਦੋਂ ਦਿਖਾਵਾਂਗੇ। ਹਾਂਜੀ, ਕਿੱਧਰ? ਇੱਧਰ ਬਈ ਆਪਣੀ ਸੁਖਮਣੀ ਖੇਡ ਰਹੀ ਹੈ। ਦਿਖਾਇਓ ਕੀ ਖੇਡ ਰਹੇ ਹੋ ਬਾਲ ਨਾਲ। ਲੈ ਬਈ ਖੜਕਾ ਹੋ ਰਿਹਾ। ਇੱਕ ਤਾਂ ਇੱਧਰ ਘਰ ਉਧੇੜ ਰਹੇ ਨੇਗੇ, ਮਸ਼ੀਨ ਜੀ ਚੱਲ ਰਹੀ ਹੈ। ਇੱਕ ਆਪਣੇ ਡੇਰੇ 'ਚ ਪੰਡਤ ਲੱਗ ਰਹੇ ਨੇਗੇ, ਮਿਸਤਰੀ ਸਾਡਾ ਚੱਕੀ ਲੱਗ ਰਿਹਾ ਸੈੱਟ ਕਰਨ। ਆਹ ਦੇਖੋ ਬਈ, ਚੱਕਤੀ ਚੱਕੀ, ਪੂਰੀ ਸਫਾਈ ਕਰ ਰਹੇ ਆ ਇਹਦੀ ਆਪਾਂ। ਐਵੇਂ ਰੇਤਾ ਨਿਕਲ ਜਾਂਦਾ, ਇੱਧਰ ਸਾਈਡ ਤੇ ਕੱਢਤਾ ਬਈ ਸਾਰਾ। ਆਹ ਦੇਖੋ। ਸਤਿ ਸ਼੍ਰੀ ਅਕਾਲ। ਬੇਬੇ ਕੁੱਟੂ ਤੈਨੂੰ ਬੇਬੇ। ਬਈ ਆਪਣੀ ਕਣਕ ਭੁੰਨ ਗਈ ਤੇ ਹੁਣ ਬਸ ਇਹਦੀ ਸਫਾਈ ਕਰਕੇ ਫਿਰ ਦਲਦੇ ਆਂ ਦਲੀਆ। ਤਾਂ ਪੂਰੀ ਸਾਫ਼ ਕਰਤੀ ਹੁਣ ਇਹ। ਪਹਿਲਾਂ ਇਸੇ 'ਚ ਬਈ ਆਟਾ ਪੀਸਿਆ ਕਰਦੇ, ਇਸੇ 'ਚ ਆਹ ਕਣਕ ਦਲਿਆ ਕਰਦੇ ਆ, ਦਲੀਆ ਦੁਲੀਆ। ਲਓ ਬਈ, ਕਰਤੀ ਸਟਾਰਟ। ਦੇਖੋ ਐਵੇਂ ਬਈ ਦਾਣੇ ਪਾਉਂਦੇ ਨੇ ਇਹ 'ਚ ਹਨਾ, ਫਿਰ ਐਵੇਂ ਚੱਲਦੀ ਹੈ। ਸਾਡੀ ਬੇਬੇ ਬਹੁਤ ਤਕੜੀ ਹੈ ਬਈ, ਦੇਖੋ। ਫਿਰ ਐ ਦਲੀਆ ਦਲ ਦਲ ਕੇ ਬਈ ਇੱਧਰ ਸਾਈਡਾਂ ਤੇ ਆ ਜਾਊਗਾ ਇਹ ਸਾਰਾ। ਬੇਬੇ ਜੀ, ਕੀ ਕਰਦੇ ਹੋ? ਆਹ ਦੇਖੋ ਬਈ, ਰੈਡੀ ਹੋ ਗਿਆ ਬਣ ਕੇ ਸਾਰਾ, ਦਲਤਾ ਬੇਬੇ ਨੇ, ਆ ਸਾਈਡਾਂ ਤੇ ਹੋ ਗਿਆ ਸਾਰਾ। ਆਹ ਦੇਖੋ, ਇੱਧਰ ਫੁੱਲ ਡੱਕ ਗਿਆ। ਹੁਣ ਇਹਨੂੰ ਕੱਢਾਂਗੇ ਬਈ ਉਰੇ ਦੀ, ਉਰੇ ਦੀ ਕੱਢਾਂਗੇ, ਫਿਰ ਦਿਖਾਵਾਂਗੇ ਤੁਹਾਨੂੰ ਕੱਢ ਕੇ ਵੀ ਸਾਰਾ ਦਲਿਆ ਗਿਆ। ਆਹ ਲਓ ਬਈ, ਆਹ ਹੋ ਗਿਆ ਰੈਡੀ ਦਲੀਆ। ਦਲ ਕੇ ਦੇਖੋ, ਕੱਢਤਾ ਨੇ ਸਾਰਾ ਬਾਹਰ, ਐਨ ਵਧੀਆ ਦਲਿਆ। ਹਾਂਜੀ, ਕੀ ਪਾਵਾਂ? ਦਲੀਆ? ਦਲੀਆ ਨਹੀਂ ਪਾਇਆ ਕਰਦੇ, ਰੋਟੀ ਖਾਓ। ਆ ਬਈ ਇੱਧਰ ਆਪੇ ਲੱਗ ਰਹੀ ਹੈ ਰੋਟੀ ਖਾਣ।
ਲਓ ਬਈ, ਖੇਤ ਪਹੁੰਚੇ ਅੱਜ ਬਹੁਤ ਦਿਨਾਂ ਬਾਅਦ ਯਾਰ, ਹਨਾ, ਬਾਹਰ ਤੀਗੇ, ਉਦੋਂ ਪਹਿਲਾਂ ਵੀ ਨਹੀਂ ਆਇਆ ਗਿਆ ਖਾਸਾ ਟਾਈਮ। ਅੱਜ ਨਾਲੇ ਕੱਖ ਵੱਢਣ ਆਇਆ, ਨਾਲੇ ਕਣਕ ਕੁਣਕ ਦੇਖਣ ਆਇਆ ਬਾਈ। ਆ ਦੇਖੋ, ਕਣਕ ਵਧੀਆ ਖੜੀ ਆ ਆਪਣੀ, ਇੱਕ ਨੰਬਰ ਹੈਗੀ। ਸਪਰੇਆਂ ਇਹ ਤੇ ਕਰਤੀਆਂ ਦੀਆਂ, ਰੇਹ ਪਾਤਾ ਇਹ ਤੇ, ਇੱਕ ਵਾਰ ਹੋਰ ਪਾਵਾਂਗੇ। ਬਾਕੀ ਗੁੱਲੀ ਡੰਡੇ ਜਿਹਦੀਆਂ ਹੈਗੀਆਂ ਨੇ ਯਾਰ, ਦੌਗੀਆਂ ਹੀ ਨਹੀਂ ਮਰਦਾ ਹੈਗਾ। ਦੋ ਵਾਰ ਸਪਰੇਅ ਕਰਤੀ, ਫਿਰ ਵੀ ਨਹੀਂ ਚੱਜ ਨਾਲ ਮਰਿਆ। ਇੱਕ ਵਾਰ ਹੋਰ ਕਰਾਂਗੇ, ਧੁੱਪਾਂ ਜਿਹੀਆਂ ਚੜਨ ਦੋ, ਫਿਰ ਦੇਖਦੇ ਆਂ ਕੀ ਬਣਦਾ। ਹੁਣ ਬਰਸੀਨ ਵੱਢਦੇ ਆ ਉਧਰ, ਡੈਡੀ ਆਉਣ ਵਾਲਾ ਰੇਹੜੀ ਲੈ ਕੇ, ਲਦਾ ਕੇ ਫਿਰ ਆਪਾਂ ਵਿਹਲੇ ਆ ਬਾਈ। ਧੁੱਪ ਨਹੀਂ ਨਿਕਲ ਰਹੀ ਬਾਈ, 2-3 ਦਿਨ ਹੋ ਗਏ ਜਮਾ ਨਹੀਂ ਨਿਕਲ ਰਹੀ। ਪਟਿਆਲੇ ਤਾਂ ਉਦਣ ਮੀਂਹ ਵੀ ਪਿਆ ਹੈਗਾ। ਤੇ ਆਪਣੇ ਦੇਖੋ ਸੂਰਜ ਮਾੜਾ ਮਾੜਾ ਜਿਹਾ ਦਿਖਦਾ ਕਿਤੇ ਕਿਤੇ ਬੱਦਲਾਂ ਵਿੱਚ ਦੀ। ਉਹ ਦੇਖੋ, ਬਰਸੀਨ ਵੱਢਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਗੱਲ। ਲਓ ਬਈ, ਕੱਖ ਵੱਢ ਤੇ ਰੇਹੜੀ ਚ ਲਦਾ ਤੇ ਰੇਹੜੀ ਨਾਲ। ਹੁਣ ਚੱਲਦੇ ਆ ਘਰਾਂ ਨੂੰ। ਮੋਟਰ ਛੱਡ ਰੱਖੀ ਆ, ਬਰਸੀਨ ਜੀ ਰਮਾਣ ਲੱਗ ਰਹੇ ਆਂਗੇ। ਅੱਜ ਬਹੁਤ ਦਿਨਾਂ ਬਾਅਦ ਕੱਖ ਵੱਢੇ ਨੇ ਬਈ। ਬਰਸੀਨ ਵਢਾਉਣ ਤਾਂ ਮੈਂ ਕਦੇ ਆਈ ਨਹੀਂ ਹੈਗਾ, ਹੁਣ ਅੱਜ ਆਇਆਂਗਾ ਬਹੁਤ ਦਿਨਾਂ ਬਾਅਦ। ਉਹ ਵੀ ਹੁਣ ਠੰਡ ਜ਼ਿਆਦਾ ਹੋ ਰਹੀ ਹੈ, ਡੈਡੀ ਨੂੰ ਇਕੱਲੇ ਨੂੰ ਔਖਾ ਹੁੰਦਾ ਹੈਗਾ, ਤਾਂ ਕਰਕੇ, ਨਹੀਂ ਤਾਂ ਡੈਡੀ ਆਪੇ ਲੈ ਜਾਂਦੇ ਸੀਗੇ, ਕਦੇ ਕਹੀ ਨਹੀਂ ਦੀ ਮੈਨੂੰ। ਬਾਕੀ ਯਾਰ ਗੁੱਲੀ ਡੰਡੇ ਜਿਹਦੀਆਂ ਕਿਤੇ ਕਿਤੇ ਤਾਂ ਉੱਗੀਆਂ ਜਿਹੀਆਂ ਖੜੀਆਂ ਨੇ ਹਲੇ, ਜੇ ਧੁੱਪ ਜੀ ਚੜ ਜੇ ਤਾਂ ਸਪਰੇਅ ਕਰ ਦਈਏ। ਚੱਲ ਰਹੀ ਹੈ ਬਈ ਮੋਟਰ ਉਧਰ ਬਰਸੀਨ ਚ। ਆਪਣੀ ਲੂਨਾ ਖੜੀ ਹੈ, ਲੂਨਾ। ਚੱਲਦੇ ਆਂ ਬਈ ਹੁਣ ਉਧਰ ਘਰਾਂ ਨੂੰ। ਲਓ ਜੀ, ਪਹੁੰਚ ਗਏ ਸਾਡੀ ਅਮਾਨਤ ਨੂੰ ਲੈਣ।
ਮਾਮੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਆ।
ਤਿਆਰ ਹੈ?
ਮਾਮੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੱਲੀਏ? ਚੱਲ ਫਿਰ।
ਚੱਲ।
ਐ ਨਹੀਂ ਇੰਨਾ ਸਮਾਨ ਲੈ ਕੇ ਜਾਂਦਾ, ਕੌਣ ਜਾਂਦਾ ਹੁੰਦਾ ਨਾਨਕੇ ਇੰਨਾ ਇੰਨਾ ਸਮਾਨ ਲੈ ਕੇ?
ਮੰਮੀ, ਮੰਮੀ ਕਰੇ ਨੇ ਇਹਦੇ ਪੈਕ।
ਇੰਨਾ ਸਮਾਨ ਹੁੰਦਾ, ਇੰਨੇ ਬੈਗ ਹੁੰਦੇ ਨੇਗੇ। ਮਹੀਨਾ ਲੈਣ ਜਾ ਰਹੇ ਹੋ, ਦਿਨ ਤਾਂ ਤੁਸੀਂ ਨੇ ਦੋ ਲਾ ਕੇ ਆਉਣੇ ਨੇ। ਬੋੜੀ ਬੋੜੀ।
ਦੰਦ ਤਾਂ ਮੇਰੇ ਦੋ ਹੋ ਗਏ ਉਤਲੇ ਵਾਲੇ।
ਲਓ ਬਈ, ਆ ਗਏ ਵਾਲੀਬਾਲ ਖੇਡਣ। ਅੱਜ ਬਾਈ ਲੱਪੇ ਨਹੀਂ, ਅੱਜ ਸਮੈਸ਼ਿੰਗ ਖੇਡਾਂਗੇ ਬਹੁਤ ਸਾਲਾਂ ਬਾਅਦ।
ਵਾਲੀਬਾਲ ਖੇਡਿਆ ਏ, ਪੱਤ ਨੇ ਗਏ ਤੇ ਅੱਜ ਸਮੈਸ਼ਿੰਗ ਖੇਡ ਕੇ ਆਇਆਂਗੇ। ਤੇ ਦੋਸਤ ਆਇਆ ਸੀ ਯਾਰ, ਬਾਹਰੋਂ ਆਇਆ ਹੋਇਆ ਨਾ, ਉਹਨੇ ਖੇਡਣਾ ਤੇ ਉਹਨਾਂ ਨਾਲ ਵਗ ਗਿਆ ਅੱਜ। ਤੇ ਹੁਣੀ ਆਇਆ, ਲੇਟ ਹੋ ਗਏ, ਖਾਣ ਪੀਣ ਬੈਠ ਗਏ। ਆ ਕੇ ਬਈ ਨਹਾ ਲਏ, ਨਹਾ ਕੇ ਹੋ ਗਏ ਰੈਡੀ। ਹੁਣ ਚੌੜ ਕਰਦੇ ਆ ਸੁਖਮਨੀ ਹੋਰ ਨਾਲ ਥੋੜੀ ਬਹੁਤੀ। ਕੀ ਕਰ ਰਹੀ ਮੰਮੀ? ਸੰਤਰੇ ਲਿਆਂਦੇ ਬਈ, ਕੱਲ ਨੂੰ ਜੂਸ ਕੱਢਾਂਗੇ। ਗਾਜਰਾਂ ਆਪਣੀਆਂ ਪਈਆਂ ਨੇ। ਇੱਧਰ ਚਾਹ ਰੱਖ ਰੱਖੀ ਆ ਯਾਰ, ਚਾਹ ਪੀਣਾ ਘੁੱਟ ਘੁੱਟ। ਬਈ ਇੰਨੀ ਚਾਹ ਮੈਂ ਕਦੇ ਨਹੀਂ ਪੀਤੀ ਹੋਣੀ ਜਿੰਨੀ ਮੈਂ ਆਹ 2-3 ਦਿਨਾਂ ਚ ਪੀ ਗਿਆ। ਬਹੁਤ ਚਾਹ ਪੀ ਗਿਆ। ਨਹੀਂ, ਮੈਂ ਜਮਾ ਚਾਹ ਨਹੀਂ ਪੀਂਦਾ ਹੁੰਦਾ ਸੀਗਾ।
ਤੇ ਉਹੀ ਦੇਖਦਾ।
ਸੁਸ਼ਮਣੀ, ਕੀ ਕਰਦੇ ਹੋ? ਆਹ ਦੇਖੋ ਬਈ, ਇੱਕ ਬੋਡੀ ਆ ਰਹੀ ਹੈ ਸਾਡੇ। ਆਹ ਬੋਡੀ ਹੈ ਸਾਡੀ। ਦਿਖਾਈ ਦੰਦ, ਕਿੰਨੇ ਦੰਦ ਨੇ? ਕੌਣ ਲੈ ਗਿਆ ਤੇਰੇ ਦੰਦ?
ਚੂਹਾ।
ਚੂਹਾ ਲੈ ਗਿਆ। ਸੁਖਮਣੀ ਦੀਦੀ ਦੰਦ ਕੌਣ ਲੈ ਗਿਆ?
ਕਛੂਆ। ਕਛੂਆ।
ਕਛੂਆ, ਕਛੂਆ ਲੈ ਗਿਆ।
ਦੇਖੋ।
ਉਹ ਆਪਣਾ ਬਲੌਗ ਚੱਲ ਰਿਹਾ। ਕੌਣ ਹੈ ਉਹ?
ਆਪਣਾ।
ਹਾਂ,
ਆਵਾਜ਼ ਘੱਟ ਕਰ ਦੋ।
ਘੱਟ ਨਹੀਂ ਹੁੰਦੀ ਪੁੱਤ, ਕਹਿੰਦੇ ਵੱਧ ਕਰ ਦੋ।
ਆਵਾਜ਼ ਘੱਟ।
ਆਵਾਜ਼ ਘੱਟ ਕਰ ਦੋ ਬਈ, ਕਹਿੰਦੀ ਆਵਾਜ਼ ਬੰਦ ਹੋ ਰਹੀ ਹੈ, ਕਹਿੰਦੀ ਆਵਾਜ਼ ਵੱਧ ਕਰ ਦੋ, ਘੱਟ ਕਰ ਦੋ। ਉਹ ਕੌਣ ਆ ਗਿਆ ਹੈ? ਸੁਸ਼ਮਣੀ ਜੀ। ਆ ਇੱਧਰ ਤਕਦੀਰ ਪਈ ਆ ਬਈ, ਆ ਦੇਖੋ ਕੱਲੀ ਏ।
ਇਹ ਉਹਨੇ ਫੋਨ ਚੱਕ ਲਿਆ ਪਿੱਛੇ ਨੂੰ।
ਓਏ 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 ਓਏ, ਫੋਨ ਫੜੋ ਬਈ ਇਹ ਤੋਂ।
ਬੰਦ ਫੜੀ ਮੇਰਾ ਫੋਨ।
ਕੀ ਹੋ ਗਿਆ?
ਪਾਪਾ ਜੀ।
ਹਾਂਜੀ।
ਆਵਾਜ਼ ਘੱਟ ਕਰ ਦੋ।
ਕਰ ਦਨੇ ਜੀ। ਉਹਦੇ ਅੱਖ 'ਚ ਕਦੋਂ ਮਾਰ ਰਹੀ ਹੈ? ਨਾ ਪੁੱਤ, ਦੀਦੀ ਹੈ।
ਨੋਜੀ ਚ ਵਾਲੀ।
ਕਾਤੋਂ ਕਾਤੋਂ ਕਾਤੋਂ?
ਕਿੰਨਾ ਪਿਆਰ ਕਰਦੀ ਹੈ।
ਤੁਸੀਂ ਪਿਆਰ ਕਰਦੇ ਇਹਨੂੰ?
ਨਾ ਮੈਨੂੰ।
ਤੁਸੀਂ ਵੀ ਕਰਦੇ ਹੋ?
ਇਹ ਵੀ ਕਰਦੀ ਹੈ।
ਹਾਂ, ਇਹ ਵੀ ਕਰਦੀ ਹੈ। ਤੁਸੀਂ ਕਰਦੇ ਹੋ ਇਹਨੂੰ? ਕੌਣ ਹੈ ਇਹ?
ਇਹ ਠਾ ਠਾ ਠਾ।
ਕੌਣ ਮਾਰੇਂਗੀ? ਹਾਂਜੀ, ਕਿਹੜੀ ਕਲਾਸ ਚ ਹੋ ਗਏ?
First B.
First ਵੀ। ਕਿਹੜੇ ਕਿਹੜੇ ਉਹ ਚ ਸਕੂਲ ਚ?
Bachpan International Public School, Hamirgarh.
Hamirgarh. ਉਧਰ ਕੀ ਦੇਖ ਰਹੀ ਹੈ? ਇੱਧਰ ਕਾਤੋਂ ਨਹੀਂ ਦੇਖ ਰਹੀ?
ਲੋ ਦੇਖ ਰਹੀ ਹਾਂ।
ਵਲੌਗ ਦੇਖ ਰਹੀ ਹਾਂ।
ਇਹ ਤਾਂ ਗੋਲੀ ਮਾਰ ਗਈ ਉਹ।
ਹਾਂ।
ਵਲੌਗ ਇਹ ਹੈਗੀ ਛੋਟੀ ਜਿਹੀ।